ਅੱਜ ਇੱਕ ਲੇਡੀ ਸੀ ਇੱਥੇ ਸਾਡੇ ਅਹ, ਜੀਰੇ ਹਲਕੇ ਦੇ ਅਹ, ਬਰਨਾਲੇ ਪਿੰਡ ਦੀ, ਉਹਨਾਂ ਨੇ ਤਿਹੱਤਰ ਹਜ਼ਾਰ ਰੁਪਏ ਤੋਂ ਪੰਜਾਬ ਪੀਐਨਬੀ ਬੈਂਕ ਚੋਂ ਕਢਵਾਇਆ ਸੀ। ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਹ, ਆਦਮੀ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੇ ਉਹ ਜਿਹੜਾ ਪੈਸੇ ਵਾਲਾ ਲਿਫਾਫਾ ਸੀ ਖੋਹ ਲਿਆ।
ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ। ਵੀਹ ਹਜ਼ਾਰ ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ ਤਿਹੱਤਰ ਹਜ਼ਾਰ ਰੁਪਏ ਉਹਨਾਂ ਨੇ ਇੱਥੋਂ ਕਢਾਇਆ। ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ, ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਤੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਉੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ। ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਂਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਹ ਲਿਆ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਚੋਰੀਆਂ ਅਤੇ ਲੁੱਟਾਂ ਖੋਹਾਂ ਦਾ ਗੜ੍ਹ ਬਣ ਚੁੱਕਿਆ ਹੈ। ਲਗਾਤਾਰ ਲੁਟੇਰੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਪੁਲਿਸ ਸੁਰੱਖਿਆ ਤੇ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਕਿ ਫਿਰੋਜ਼ਪੁਰ ਪੁਲਿਸ ਲੁਟੇਰਿਆਂ ਨੂੰ ਨੱਥ ਪਾਉਣ 'ਚ ਫੇਲ ਸਾਬਤ ਹੋ ਰਹੀ ਹੈ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਕਸਬਾ ਜੀਰਾ ਵਿੱਚ ਵਾਪਰੀ ਹੈ, ਜਿੱਥੇ ਲੁਟੇਰਿਆਂ ਨੇ ਇੱਕ ਬਜ਼ੁਰਗ ਔਰਤ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਔਰਤ ਕੋਲੋਂ ਤਿਹੱਤਰ ਹਜ਼ਾਰ ਰੁਪਏ ਖੋਹ ਕੇ ਫਰਾਰ ਹੋ ਗਏ। ਫਿਰੋਜ਼ਪੁਰ ਅੰਦਰ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਨੇ ਅਤੇ ਪੁਲਿਸ ਹਰ ਵਾਰ ਲੁੱਟ ਤੋਂ ਬਾਅਦ ਲੀਹ ਕੱਟਦੀ ਹੀ ਨਜ਼ਰ ਆ ਰਹੀ ਹੈ, ਜਿੱਥੇ ਕਿ ਇੱਕ ਔਰਤ ਅਮਰਜੀਤ ਕੌਰ ਜੋ ਕਿ ਬੈਂਕ ਵਿੱਚੋਂ ਤਿਹੱਤਰ ਹਜ਼ਾਰ ਰੁਪਏ ਕਢਵਾ ਕੇ ਵਾਪਸ ਜਾ ਰਹੀ ਸੀ ਕਿ ਬੈਂਕ ਦੇ ਬਾਹਰ ਇੱਕ ਲੁਟੇਰੇ ਵੱਲੋਂ ਉਸ ਔਰਤ ਦਾ ਪਿੱਛਾ ਕੀਤਾ ਗਿਆ ਅਤੇ ਜਦ ਉਹ ਜੀਰਾ ਦੇ ਸ਼ੇਰਾਂਵਾਲਾ ਚੌਂਕ ਨਜ਼ਦੀਕ ਪਹੁੰਚੀ ਤਾਂ ਬੁਲਟ ਮੋਟਰਸਾਈਕਲ ਤੇ ਆਏ ਲੁਟੇਰੇ, ਜਿਨ੍ਹਾਂ ਨੇ ਮੂੰਹ ਲਪੇਟ ਕੇ ਉਸ ਤੋਂ ਉਹ ਲਿਫਾਫਾ ਖੋਹ ਲਿਆ ਜਿਸ ਵਿੱਚ ਪੈਸੇ ਸਨ ਤੇ ਫਰਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਗਈ। ਉਧਰ ਘਟਨਾ ਦਾ ਪਤਾ ਚੱਲਦੇ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਕੈਮਰਿਆਂ ਰਾਹੀਂ ਇਨ੍ਹਾਂ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ।
ਸਰ, ਜੋ ਇੱਕ ਲੇਡੀਜ਼ ਤੋਂ ਅੱਜ ਪੈਸੇ ਖੋਹੇ ਗਏ ਆ, ਕੀ ਕਹਿਣਾ ਚਾਹੋਗੇ ਇਸ ਬਾਰੇ, ਕੀ ਕਿੱਦਾਂ ਦੀ ਭਾਲ ਹੋ ਰਹੀ ਹੈ?
ਅੱਜ ਇੱਕ ਲੇਡੀ ਸੀ ਇੱਥੇ ਸਾਡੇ ਅਹ, ਜੀਰੇ ਹਲਕੇ ਦੇ ਅਹ, ਬਰਨਾਲੇ ਪਿੰਡ ਦੀ, ਉਹਨਾਂ ਨੇ ਤਿਹੱਤਰ ਹਜ਼ਾਰ ਰੁਪਏ ਤੋਂ ਪੰਜਾਬ ਪੀਐਨਬੀ ਬੈਂਕ ਚੋਂ ਕਢਵਾਇਆ ਸੀਗਾ। ਉਹ ਜੋ ਲੈ ਕੇ ਆਟੋ ਤੇ ਜਾ ਰਹੇ ਸੀਗੇ ਤੇ ਦੋ ਅਹ, ਆਦਮੀ ਸੀ ਬੁਲਟ ਮੋਟਰਸਾਈਕਲ ਤੇ, ਉਹਨਾਂ ਨੇ ਉਹਦੇ ਜਿਹੜਾ ਪੈਸੇ ਵਾਲਾ ਲਿਫਾਫਾ ਸੀ ਖੋਹ ਲਿਆ। ਉਹ ਦੋਨੋਂ ਆਦਮੀਆਂ ਦੀ ਫੋਟੋ ਬਿਲਕੁਲ ਕਲੀਅਰ ਸਾਡੇ ਬੈਂਕ ਦੇ ਕੈਮਰਿਆਂ 'ਚ ਆ ਗਈ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।
ਸਰ, ਕੋਈ ਇਹਦੇ ਵਿੱਚ ਸੁਰਾਗ ਲੱਗਿਆ ਹੈ ਜਾਂ ਇੱਕ ਲੱਖ ਰੁਪਏ ਅਮਾਉਂਟ ਦੱਸੀ ਜਾ ਰਹੀ ਹੈ?
ਨਹੀਂ, ਤਿਹੱਤਰ ਹਜ਼ਾਰ ਰੁਪਏ ਬੈਂਕ ਚੋਂ ਵਿਡਰਾਅ ਹੋਇਆ, ਕੁਝ ਪੈਸੇ ਵੀਹ ਹਜ਼ਾਰ ਰੁਪਏ ਉਹਨਾਂ ਕੋਲ ਪਹਿਲਾਂ ਸੀਗੇ। ਹਾਂ, ਤੇ ਉਹ ਬੰਦੇ ਬਿਲਕੁਲ ਜਦੋਂ ਇੰਟਰ ਹੋਏ ਆ ਬੈਂਕ ਦੇ ਵਿੱਚ, ਬਿਨਾਂ ਮਤਲਬ ਤੋਂ ਵੀਹ ਮਿੰਟ ਬੈ- ਬੈਠਾ ਰਿਹਾ, ਬੈਂਕ ਦੇ ਬਾਹਰ ਆ ਰਹੇ ਆ, ਬਿਲਕੁਲ ਅਹ, ਬੁਲਟ ਮੋਟਰਸਾਈਕਲ ਤੇ ਉਹਨਾਂ ਦੀ ਫੋਟੋ ਬਿਲਕੁਲ ਸਾਫ਼ ਆ। ਤੇ ਅਸੀਂ ਅੱਗੇ ਵੀ ਹੋਰ ਕੈਮਰੇ ਚੈੱਕ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਅਰੈਸਟ ਕਰਾਂਗੇ।
ਵੀਰ ਜੀ, ਜੋ ਅੱਜ ਲੁੱਟ ਹੋਈ ਹੈ, ਉਹ ਕੀ ਮਾਮਲਾ ਹੈਗਾ ਸਾਰਾ?
ਉਹ ਬਾਈ ਜੀ ਦੋ ਬੀਬੀਆਂ ਸੀ, ਮੇਰੇ ਚਾਚੇ ਲੱਗਦੇ ਆ, ਇੱਕ ਵੀ ਅਮਰਜੀਤ ਕੌਰ ਤੇ ਇੱਕ ਨਾਲ ਉਹਨਾਂ ਦੀ ਭੈਣ ਸੀ। ਉਹ ਅੱਜ ਪੰਜਾਬ ਨੈਸ਼ਨਲ ਬੈਂਕ 'ਚ ਆਏ ਇੱਥੋਂ ਪੈਸੇ ਕਢਾਉਣ, ਵੀਹ ਹਜ਼ਾਰ ਰੁਪਏ ਉਹਨਾਂ ਦੇ ਕੋਲੇ ਸੀ ਪਹਿਲਾਂ ਤੇ ਤਿਹੱਤਰ ਹਜ਼ਾਰ ਰੁਪਏ ਉਹਨਾਂ ਨੇ ਇੱਥੋਂ ਕਢਾਇਆ। ਤੇ ਉਸ ਤੋਂ ਬਾਅਦ ਇੱਥੇ ਹੀ ਉਹਨਾਂ ਦਾ ਕੋਈ ਬੰਦੇ ਅੰਦਰ ਬੈਠੇ ਰਹਿੰਦੇ, ਆਮ ਆਮ ਹੀ ਅਕਸਰ ਹੀ ਵੇਖਿਆ ਲੁੱਟਾਂ ਖਸੁੱਟਾਂ ਤੇ ਹੁੰਦੀਆਂ ਰਹਿੰਦੀਆਂ ਵਾ। ਤੇ ਉਹ ਉੱਥੋਂ ਪੈਸੇ ਕਢਾ ਕੇ ਜਦੋਂ ਗਏ ਆ ਤੇ ਉਹ ਪਿੱਛਾ ਕਰਦੇ ਰਹੇ ਪਿੱਛੋਂ ਹੌਲੀ ਹੌਲੀ, ਤੇ ਉਸ ਤੋਂ ਬਾਅਦ ਉਹ ਸ਼ੇਰਾਂ ਵਾਲੇ ਚੌਂਕ ਤੋਂ ਬਾਅਦ ਘੁਮਿਆਰਾਂ ਵਾਲੇ ਚੌਂਕ ਦੇ ਕੋਲੇ ਜਾ ਕੇ ਉੱਥੇ ਉਹਨਾਂ ਨੇ ਉਹਨਾਂ ਨੂੰ ਪਰਸ ਖੋਹ ਲਿਆ ਤੇ ਆਟੋ ਦੇ ਵਿੱਚ ਜਾ ਰਹੇ ਸੀ ਇਹ, ਤੇ ਉੱਥੇ ਹੀ ਡਿੱਗ ਪਈ ਚਾਚੀ ਉੱਥੇ ਹੀ। ਤੇ ਉਹ ਅੱਜ ਤਾਂ ਗਨੀਮਤ ਸੀ ਕਿ ਪਿੱਛੇ ਕੋਈ ਚੀਜ਼ ਨਹੀਂ ਆ ਰਹੀ ਸੀ, ਨਹੀਂ ਤਾਂ ਉਹਨਾਂ ਦੇ ਉੱਪਰ ਚੜ੍ਹ ਜਾਣੀ ਸੀ। ਤੇ ਉੱਥੋਂ ਹੀ ਉਹਨਾਂ ਕੋਲ ਪਰਸ ਖੋਹ ਕੇ ਤੇ ਉਹ ਫਰਾਰ ਹੋ ਗਏ ਆ। ਬੁਲਟ ਤੇ ਹੀ ਦੋ ਜਣੇ, ਮੂੰਹ ਬੱਧੇ ਉਹਨਾਂ ਦੇ।
ਤੇ ਜਾਣਕਾਰੀ ਕੋਈ police ਨੂੰ ਦਿੱਤੀ ਇਸ ਬਾਰੇ?
ਹਾਂਜੀ, police ਨੇ ਇਸ ਸੰਬੰਧ ਜਾਣਕਾਰੀ ਦਿੱਤੀ ਹੈ ਜੀ ਤੇ ਬਾਕੀ ਸੀਸੀਟੀਵੀ ਦੀ ਹੁਣ ਫੁਟੇਜ ਅਸੀਂ ਟਰੈਕ ਕਰ ਰਹੇ ਹਾਂ। ਇੱਥੋਂ ਪੰਜਾਬ ਨੈਸ਼ਨਲ ਬੈਂਕ ਤੋਂ ਲੈ ਕੇ ਤੇ ਸ਼ੇਰਾਂ ਚੌਂਕ ਤੱਕ ਕਢਾਈ ਆ, ਉਹ ਤੋਂ ਅੱਗੇ ਉਹ ਫਿਰੋਜ਼ਪੁਰ ਰੋਡ ਵਾਲੀ ਸਾਈਡ ਨੂੰ ਗਏ ਆ।
ਵੀਰ ਜੀ, ਕਿਹੜਾ ਪਿੰਡ ਹੈ, ਕੀ ਨਾਂ ਤੇ ਕੀ ਮਾਮਲਾ ਕੀ ਸਾਰਾ?
ਮਾਮਲਾ ਪਿੰਡ ਸਾਡਾ ਮੱਲੋਕੇ ਆ ਜੀ, ਮੇਰਾ ਨਾਮ ਵੀਰ ਸਿੰਘ ਆ। ਜੋ ਅੱਜ ਇੱਥੇ ਪੰਜਾਬ ਨੈਸ਼ਨਲ ਬੈਂਕ ਤੋਂ ਅਮਰਜੀਤ ਕੌਰ ਵਾਈਫ ਆਫ ਗੁਰਾ ਸਿੰਘ ਜੋ ਤਿਹੱਤਰ ਹਜ਼ਾਰ ਰੁਪਇਆ ਬੈਂਕ ਚੋਂ ਕਢਾਇਆ ਉਹਨਾਂ ਨੇ ਤੇ ਵੀਹ ਹਜ਼ਾਰ ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ, ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ। ਇੱਥੋਂ ਕਢਾ ਕੇ ਜਦੋਂ ਇੱਥੋਂ ਅ, ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੇ ਚੌਂਕ ਵਾਲੀ ਸਾਈਡ ਨੂੰ, ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗ ਗਏ ਸੀਗੇ ਮਗਰ, ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ। ਤੇ ਆਟੋ ਦੇ ਵਿੱਚੋਂ ਮਤਲਬ ਬੈਗ ਖੋਹ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਿਰੋਜ਼ਪੁਰ ਰੋਡ ਵੱਲ ਨੂੰ ਫਰਾਰ ਹੋ ਗਏ ਆ। ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ। ਸੋ ਪ੍ਰਸ਼ਾਸਨ ਨੂੰ ਇਹ ਤੇ ਮਤਲਬ ਕਿ ਨੱਥ ਪਾਉਣੀ ਚਾਹੀਦੀ ਆ ਤੇ ਜੋ ਸਾਡੀ ਮਾਇਆ ਲੁੱਟੀ ਗਈ ਆ, ਖੋਹੀ ਗਈ ਆ, ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਸੀਸੀਟੀਵੀ ਦੀਆਂ ਫੁਟੇਜ ਸਾਰੀਆਂ ਮਤਲਬ ਖੰਗਾਲ ਕੇ ਤੇ ਸਾਡੀ ਜਿਹੜੀ ਬਣਦੀ ਰਕਮ ਆ ਵਾਪਸ ਕੀਤੀ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਤੇ ਅੱਗੇ ਵਾਸਤੇ ਜੋ ਆ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚੌਕਸੀ ਵਰਤੀ ਜਾਵੇ।